ਪੰਜਾਬ ਦੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਪੂਰੇ ਐਕਸ਼ਨ ਦੇ ਵਿੱਚ ਨੇ। ਸਿੱਧੂ ਨੇ ਬਠਿੰਡਾ ਦੇ ਵਿੱਚ ਫਲੈਟਾਂ ਦੀ ਉਸਾਰੀ 'ਚ ਗੜਬੜੀ ਦੇ ਚੱਲਦਿਆਂ ਬਠਿੰਡਾ ਇੰਪਰੂਵਮੈਂਟ ਟਰੱਸਟ ਦੇ 10 ਅਧਿਕਾਰੀਆਂ ਨੂੰ ਸਸਪੈਂਡ ਕਰਨ ਦੇ ਹੁਕਮ ਦਿੱਤੇ ਨੇ। ਫਲੈਟਾਂ ਦੇ ਨਿਰਮਾਣ ਦੀ ਅਣਦੇਖੀ ਕਰਨ, ਫਲੈਟਾਂ ਦੇ ਸਬੰਧ ਵਿੱਚ ਪੂਰੇ ਸਰਟੀਫਿਕੇਟ ਜਾਰੀ ਨਾ ਕਰਨ ਅਤੇ ਬਿਨਾਂ ਨਿਰਪੱਖ ਜਾਂਚ ਦੇ ਡਰਾਅ ਕੱਢਣ ਦੇ ਮਾਮਲੇ ਵਿੱਚ 13 ਅਧਿਕਾਰੀ ਮੁਲਜ਼ਮ ਪਾਏ ਗਏ ਨੇ, ਜਿਨ੍ਹਾਂ ਵਿੱਚੋਂ 3 ਰਿਟਾਇਰ ਹੋ ਚੁੱਕੇ ਨੇ, ਜਦਕਿ 10 ਨੂੰ ਨਵਜੋਤ ਸਿੰਘ ਸਿੱਧੂ ਨੇ ਸਸਪੈਂਡ ਕਰਨ ਦੇ ਹੁਕਮ ਦਿੱਤੇ ਨੇ। ਵਿਭਾਗ ਦੇ ਚੀਫ ਵਿਜੀਲੈਂਸ ਅਫਸਰ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਮਿਲੀ ਰਿਪੋਰਟ ਦੇ ਆਧਾਰ ਤੇ ਕੈਬਨਿਟ ਮੰਤਰੀ ਨੇ ਇਹਨਾਂ ਅਧਿਕਾਰੀਆਂ ਨੂੰ ਮੁਅੱਤਲ ਕਰਨ ਦੇ ਹੁਕਮ ਦਿੱਤੇ ਨੇ। ਮੁਅੱਤਲ ਕੀਤੇ ਗਏ ਅਧਿਕਾਰੀਆਂ ਦੇ ਵਿੱਚ ਗੁਰਰਾਜ ਸਿੰਘ, ਬਲਜੀਤ ਸਿੰਘ, ਰਾਕੇਸ਼ ਗਰਗ, ਗੋਰਾ ਲਾਲ, ਹਰਿੰਦਰ ਸਿੰਘ ਚਾਹਲ, ਕੁਲਵੰਤ ਸਿੰਘ ਬਰਾੜ, ਜਸਬੀਰ ਸਿੰਘ ਅਤੇ ਜਵਾਹਰ ਲਾਲ ਸ਼ਾਮਲ ਨੇ।